ਸਤਿ ਸ਼੍ਰੀ ਅਕਾਲ ਦੋਸਤੋ ਸਵਾਗਤ ਹੈ ਨਵੀਂ ਵੀਡੀਓ ਚ ਵੈਲਕਮ ਹੈ ਜੀ ਸੰਧੂ 347 ਤੇ ਤੇ ਅੱਜ ਆਪਾਂ ਬਲੌਗ ਥੋੜਾ ਜਿਹਾ ਸਟਾਰਟ ਕੀਤਾ ਹੈ ਲੇਟ ਕਿਉਂਕਿ ਥੋੜਾ ਜਿਹਾ ਕਮਾਕਰਾਂ ਬੀਜੀ ਸੀ ਸਵੇਰ ਤੇ ਤੇ ਹੁਣ ਆਪਾਂ ਸਟਾਰਟ ਕੀਤਾ ਥੋੜਾ ਜਿਹਾ ਵਿਹਲੇ ਹੋ ਕੇ ਆਏ ਆ ਪੈਰਪੁਰ ਤੋਂ ਕੇ ਤੇ ਅੱਜ ਦਿਨ ਹੈਗਾ ਛੁੱਕਰਵਾਰ ਤਰੀਕ ਹੈਗੀ 27 ਤੇ ਵਾਰ ਹੈਗਾ 2025 ਤੇ ਕੋਈ ਆਪਣੇ ਸਵੇਰ ਦਾ ਫੋਨ ਨੇ ਬੜਾ ਤੰਗ ਕੀਤਾ ਇਹਦਾ ਮੈਮਰੀ ਮੰਗਰੀ ਫੁੱਲ ਹੋਈ ਸੀ ਤੇ ਆਪਾਂ ਡਿਲੀਟ ਕੀਤੀ ਏ ਉਹ ਫੋਨ ਹਲਾ ਯਾਰ ਮੜਾ ਜਾ ਠੀਕ ਹੈ ਤੇ ਬਾਕੀ ਗੱਲਬਾਤ ਤੁਹਾਨੂੰ ਮੈਂ ਸਾਰੀ ਦੱਸਦਾ ਵਾਂ ਹਏ ਤੇ ਇਹ ਫੋਨ ਹੈ ਤੇ ਮੈਂ ਗੱਲ ਇਹ ਕਰ ਰਿਹਾ ਸੀ ਵੀ ਅੱਜ ਥੋੜਾ ਜਿਹਾ ਨਾ ਸਵੇਰ ਦਾ ਫੋਨ ਦੀ ਪਹਿਲਾ ਮੈਮਰੀ ਉਹ ਡਿਲੀਟ ਕਰਦਾ ਰਿਹਾ ਡਾਟਾ ਤੇ ਉਸ ਤੋਂ ਬਾਅਦ ਆਪਣਾ ਜਿਹੜੀ ਐਪ 'ਚ ਮੈਂ ਬਲੌਗ ਕੱਟਦਾ ਵਾਂ ਉਹ ਥੋੜਾ ਜਿਹਾ ਦਿੱਕਤ ਆ ਗਈ ਉਹ 'ਚ ਪਰੇਸ਼ਾਨੀ ਆ ਗਈ ਥੋੜੀ ਜੀ ਉਹਨੇ ਬੜਾ ਤੰਗ ਕੀਤਾ ਵਲੌਗ ਹੀ ਨਹੀਂ ਕੱਟਿਆ ਜਾ ਰਿਹਾ ਸੀ ਆ ਜਾ ਤੇ ਕੁਝ ਜਿਹੜੀ ਆਪਾਂ ਅੱਜ ਵੀਡੀਓ ਪਾਈ ਉਹ YouTube ਨੇ ਡਿਲੀਟ ਕਰਤੀ ਜਿਵੇਂ ਬੱਚਿਆਂ ਨੇ ਸ਼ਰਟਾਂ ਨਹੀਂ ਪਾਈਆਂ ਹਨ ਤੇ YouTube ਨਹੀਂ ਇਹ ਚੀਜ਼ਾਂ ਮੰਨਦਾ ਤੇ ਉਹ ਚੱਕਰ ਪੈ ਗਿਆ ਦੁਬਾਰਾ ਵੀਡੀਓ ਪਾਣੀ ਪਈ ਇੱਕ ਦਿਨ ਪਹਿਲਾਂ ਵੀ ਐਂ ਇਹ ਹੋਇਆ ਸੀ ਤੇ ਹੁਣ ਆਪਾਂ ਬੱਚਿਆਂ ਦੀ ਵੀਡੀਓ ਪਾਣੀ ਹੋਈ ਨਹੀਂ ਜਿਹੜੀ ਕੱਪੜਿਆਂ ਤੋਂ ਬਿਨਾ ਯਾਨੀ ਕਿ ਨਹੀਂ ਪਾਣੀ ਤੇ ਸਾਹਮਣੇ ਦਰਸ਼ਕ ਕਰੋ ਜੀ ਕਹਿੰਦੇ ਬਿੱਲੂ ਬਲੋਰੀਆ ਦੇ ਇਹ ਲੱਗੇ ਹੋਏ ਨੇ ਕੱਦੂ ਕਰਨ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਮਿਲਦੇ ਆ ਹਾਂਜੀ ਹੈਲੋ ਹੈਲੋ ਗਾਇਸ ਨੋਈ ਨਿਪੜ ਗਿਆ ਨਿਪੜ ਗਿਆ ਲੱਗ ਗਿਆ ਪਰਲਾ ਕਿਲਾ ਅੱਛਾ ਜੀ ਤੇ ਲੋ ਜੀ ਤੇ ਬਾ ਦੋ ਚਾਰ ਚੱਕਰ ਸਵੇਰ ਦੇ ਪੈ ਗਏ ਤਾਂ ਆਪਾਂ ਵੀਡੀਓ ਲੇਟ ਸ਼ੁਰੂ ਕੀਤੀ ਏ ਸਵੇਰ ਦਾ ਦਿਮਾਗ ਤਾਂ ਦਹੀਂ ਬਣਾਤਾ ਫੜ ਕੇ ਕਿਉਂਕਿ ਐਪ ਨਹੀਂ ਚੱਲਣ ਈ ਉਧਰੋਂ ਵੀਡੀਓ ਡਿਲੀਟ ਕਰਤੀ YouTube ਨੇ ਬੱਚੇ ਬੱਚੇ ਵਿਖਾਤੇ ਬੱਚਿਆਂ ਦੇ ਕੱਪੜੇ ਨਹੀਂ ਪਾਏ ਹੋਏ ਸਨ ਤੇ ਹੁਣ ਦੁਬਾਰਾ ਸਾਰੀ ਵੀਡੀਓ ਐਡੀਟਿੰਗ ਕਰਕੇ ਦੁਬਾਰਾ ਪਾ ਕੇ ਫਿਰ ਦੁਬਾਰਾ ਨਿਕਰੋਂ ਨਿਕਲਿਆ ਮੈਂ ਤੇ ਸਾਰਾ ਮੂਡ ਖਰਾਬ ਹੋ ਗਿਆ ਤੇ ਹਾਂਜੀ ਤੇਲ ਚੈੱਕ ਹੋ ਰਿਹਾ ਹੈ ਕਰਤਾ ਕੱਦੂ ਲੋ ਜੀ ਬੰਦੇ ਲਾਏ ਹਨ ਕੱਦੂ ਕਰਤਾ ਇਹਨਾਂ ਨੇ ਹੁੰਦਿਆਂ ਨੂੰ ਆਪਾਂ ਮਾਲਕ ਬੰਦੇ ਹਣ ਲੇਟ ਆਏ ਨੇ ਉੱਠ ਕੇ ਤੇ ਆ ਇਧਰ ਵੀ ਚੱਲਦੀ ਮੋਟਰ ਹੈ ਤੂੰ ਚੱਲ ਉੱਥੇ ਨਾਲ ਹਾਂਜੀ ਮਿੱਤਰੋ ਮੋਟਰ ਦੀ ਛਾਹ ਕਹਿੰਦੇ ਹੋਵੇ ਤੂਤਾਂ ਵਾਲੀ ਠੰਡੀ ਠੰਡੀ ਛਾਹ ਦੋਸਤੋ ਆਏ ਹਾਏ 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 ਗੱਲ ਬਣੇ ਗੱਲ ਬਣੇ ਤਾਂ ਦੋਸਤੋ ਮੈਂ ਨਾ ਕਰੇ ਸੀਦਾ ਤੇ ਬਾਹਰ ਇੱਥੇ ਮੋਟਰ ਤੇ ਆ ਜਿਹੜੀ ਸ਼ਾਂ ਦਾ ਹੀ ਨਜ਼ਾਰਾ ਬੜਾ ਹੈ ਹਵਾ ਠੰਡੀ ਬਹੁਤ ਹੁੰਦੀ ਹੈ ਬਾਕੀ ਆਪਾਂ ਸਾਫ ਸੁਥਰੀ ਕੋਈ ਗਾਲ ਗੱਪਾ ਨਹੀਂ ਕੋ ਰੋਲਾ ਰਪਾ ਨਹੀਂ ਗੱਲਬਾਤ ਕਰਦੇ ਰਹਿੰਦੇ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤਾਂ ਕਿ ਆਪਣੀ ਵੀਡੀਓ ਦੀ ਵੀ ਰੀਚ ਵੱਧ ਸਕੇ ਤੇ ਤਨੂ ਪਤਾ ਇਹ ਆਪਣੇ ਪਰਿਵਾਰਾਂ 'ਚ ਬੈਠ ਕੇ RAM nal ਤੁਸੀਂ ਵੀਡੀਓ ਵੇਖ ਸਕਦੇ ਹੋ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ ਆਪਣੀ ਵੀਡੀਓ 'ਚ ਜਿਹੜਾ ਕੋਈ ਕੋਈ ਗਾਲ ਗੱਪਾਂ ਕੱਢੀਏ ਜਾਂ ਕੁਝ ਇਹੋ ਜਿਹੀ ਗੱਲਬਾਤ ਤੇ ਬਸ ਮੋਟਰਾਂ ਤੇ ਪਿੰਡ ਚ ਆਪਾਂ ਸਾਫ਼ ਸੁਥਰਾ ਬਲੌਗ ਬਣਾਉਂਦੇ ਰਹਿੰਨੇ ਆ ਜੋ ਦਿਮਾਗ 'ਚ ਥੌਟ ਆਉਂਦਾ ਬਸ ਆਪਾਂ ਪੇਸ਼ ਕਰ ਦਈਏ ਤੁਹਾਡੇ ਸਾਹਮਣੇ ਆਪ ਹੀ ਹੀਰੋ ਆਪ ਹੀ ਡਾਇਰੈਕਟਰ ਆਪ ਹੀ ਐਕਟਰ ਸਾਰਾ ਕੁਝ ਆਪਾਂ ਆਪਾਂ ਤੇ ਨਾਲ ਵਿਲਨ ਵੀ ਰੱਖੇ ਨੇ ਆਪਾਂ ਇੱਕ ਦੋ ਵਿਲਨ ਨਹੀਂ ਇਹ ਵੀ ਚੱਲੇ ਹੀਰੋ ਹੀ ਨੇ ਆਪਣੇ हाँ जी भाई साहब कौन सा इलाका है भैया हेलो कौन सा इलाका है आपका जारी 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 है दो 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 अच्छा बिहार से नहीं बिहार में कौन सा इलाका है सुपौल जिला देखो व्यू देखो किडा कैट आ रहा बाबे नजारा आया वै व्यू गोला व्यू ਚੈੱਕ ਕਰੋ 뷰 ਕੀ ਬਾਤਾਂ ਐ ਬਾਬੇ ਉਸ ਨੂੰ ਆ 뷰 ਆ ਰਿਹਾ ਹੈ ਅੰਦਰ ਜਵਾਗ ਬੜਾ ਆ ਰਹੇ ਨੇ ਜਵਾਕਾ ਦੇ ਚੱਕਰ ਤੇ ਮੇਰੇ ਦੋ ਦਿਨ ਵੀਡੀਓ ਡਿਲੀਟ ਹੋ ਗਈ ਏ YouTube ਨੇ ਕਰਤੀ ਏ YouTube ਬਹੁਤ ਜ਼ਿਆਦਾ ਸਟ੍ਰਿਕਟ ਏ ਬੱਚਿਆਂ ਦੇ ਮਾਮਲੇ 'ਚ ਤੇ ਹੁਣ ਆਪਾਂ ਬੱਚਿਆਂ ਦੀ ਵੀਡੀਓ ਪਾਣੀ ਹੋਈ ਨਹੀਂ ਜੋ ਮਰਜ਼ੀ ਹੋ ਜੇ ਇਹ ਇਧਰ ਵੀ ਕਦੂ ਕੀਤਾ ਪਿਆ ਚੋਬਰਾਂ ਨੇ ਕੰਮਕਾਰ ਦਾ ਦਿਨ ਹੈ ਤੇ ਫੁੱਲ ਕੰਮਕਾਰ ਚੱਲ ਰਿਹਾ ਹੈ ਸਮਾਨ ਦੇਖੋ ਜੀ ਨੀਲਾ ਕਿਵੇਂ ਹੋਇਆ ਹੈ ਹਾਂ ਜੀ ਮਿੱਤਰੋ ਨਾ ਨੂੰ ਕਿ ਆਪਾਂ ਚੱਲੇ ਆ ਪਿੰਡ ਵਾਲ ਨੂੰ ਤੇ ਚੱਕਰੋ ਲੈਟ ਵੀ ਜਾਣ ਵਾਲੀ ਏ ਪਣੀਰੀ ਜੱਗ ਗਈ ਏ ਗਰਮੀ ਵੀ ਬੜੀ ਹੋਈ ਪਈ ਅੱਜ ਧੁੱਪ ਬਹੁਤ ਚੜੀ ਏ ਇੱਕ ਦੋ ਦਿਨ ਤੋਂ ਮੌਸਮ ਠੀਕ ਸੀ ਅੱਜ ਫੁੱਲ ਗਰਮੀ ਏ ਤੇ ਨਾਲ ਤੋਂ ਬਾਅਦ ਤਾਂ ਵੈਸੇ ਹੀ ਗਰਮੀ ਹੋਰ ਲੱਗਣ ਲੱਗ ਜਾਂਦੀ ਜਿਵੇਂ ਸ਼ੇ ਆ ਲੋ ਜੀ ਦਾ ਵਜਿਆ ਵੱਡਾ ਕੀਤਾ ਜਾ ਰਿਹਾ ਫਾਰਮ ਸਾਡਾ ਤੇ ਲਾਈਆਂ ਜਾ ਰਹੀਆਂ ਆਪਣਾ ਚਾੜ ਦਰਿੰਦੀ ਹੀ ਕੰਦਾ ਜਿਹੜੀ ਇਹ ਕੀਤੀ ਜਾ ਰਹੀ ਏ ਆ ਹੀ ਰਹੇਗੀ ਬਸ ਪਚਾਰੇ ਸਾਡੇ ਠੀਕ ਨਾੜੇ ਹੋ ਵੀ ਤੇ ਸਨੀ ਤੇ ਵੀ ਤੇ ਸਰੀ ਨਾ ਹੁੰਦੀ ਜਿਹੜੀ ਸੁਲੀ ਹੁੰਦੀ ਕੀ ਹੈ ਨਾ ਹੁੰਦੀ ਚਲੀ ਤਸੱਲੀ ਹੁੰਦੀ ਗਈ ਐ ਨਾ ਨਾ ਕਿਰ ਜੈਂਕ ਨਹੀਂ ਮਤਲਬ ਨਹੀਂ ਬੱਲੇ ਨਹੀਂ ਰਜਿਆ ਹਲੇ ਤਾਂ ਜੈਨ ਹੀਗਾ ਤੇ ਫੇਰ ਵਾਲੇ ਹੋਰ ਨਾਲ ਆਣਾ ਸੀ ਫੇਰ ਤੁਸੀਂ ਐ ਕਰ ਗਾਲਾਂ ਬੈਣ ਗਿਆ ਗਾਲਾਂ ਤੂੰ ਹੁਣ ਤੂੰ ਵੀ ਥੱਕ ਚੁੱਕਿਆ ਹੀ ਹੁੰਦਾ ਨਹੀਂ ਨਹੀਂ ਹੋਰ ਨਾ ਆਂਦੇ ਲੋ ਜੀ ਆ ਵੀ ਚੱਲ ਰਿਹਾ ਕੰਮਕਾਰ ਤੇ ਲਾ ਲਈ ਚੱਕੋ ਉਹ ਆ ਗਿਆ ਗੁੱਗੂ ਕਿੱਧਰ ਗਿਆ ਹੈ ਹੈ ਕਿੱਥੇ ਗਿਆ ਹੈ ਕੀ ਲੈ ਕੇ ਆਏ ਚਾਹ ਹੈ ਖਾਣਾ ਚਾਹ ਲਿਆ ਹੈ ਅੱਛਾ ਚਲੋ ਜੀ ਵਧੀਏ ਪਿੰਡ ਵਾਲ ਨੂੰ ਬਹੁਤ ਨਹਾ ਤੋ ਲਿਆ ਤੇ ਇਸ਼ਨਾਨ ਕਰ ਪਣ ਕੇ ਹੁਣ ਰਾਤ ਕੇ ਆਣਾ ਆ ਕੇ ਪਾਪਾ ਸੱਜੇ ਬਿੱਠੇ ਬੈਠਾ ਆਪੇ ਪਿਛੇ ਜੀ ਇਹ ਕਣ ਜੀ ਆ ਰਹੇ ਨੇ ਬੈਣਾ ਪਿੱਛੇ ਗੁੱਡ ਈਵਨਿੰਗ ਜੀ ਮਿੱਤਰੋ ਸਾਰਿਆਂ ਨੂੰ ਤੇ ਵੇਲਾ ਹੋਇਆ ਸ਼ਾਮ 6 ਵਜੇ ਦਾ ਜੀ ਅੱਜ ਘਰ ਆ ਕੇ ਆਪਾਂ ਵੀਡੀਓ ਬਣਾਈ ਨਹੀਂ ਸੀ ਆ ਕੇ ਘੰਟਾ ਦੋ ਆਰਾਮ ਕੀਤਾ ਤੇ ਗਰਮੀ ਬਹੁਤ ਜ਼ਿਆਦਾ ਗਰਮੀ ਇਸ ਨੂੰ ਤੇ ਬਾਕੀ ਪੱਟੇ-ਪੁੱਟੇ ਪਾਏ ਉਹੀ ਆਪਣਾ ਜੋਰ ਰੂਟੀਨ ਹੁੰਦੀ ਆ ਆਪਣੀ ਤੇ ਲੱਗੇ ਰਹਦਾ ਕੰਮਕਾਰ ਕਰਨਾ ਹੁਣ ਮਤਲਬ ਚੋਚੂ ਲਈ ਲਈ ਡੈਡੀ ਨੇ ਮੱਝ ਤੇ ਹਾਂ ਫ੍ਰੀ ਹੋ ਗਏ ਸੀ ਮੈਂ ਚੱਲ ਹੁਣ ਇੱਕ ਛੋਟ ਬਣਾ ਲਈਏ ਛੋਟੀ ਜੀ ਵੀਡੀਓ ਤੇ ਦੱਸ ਹੀ ਦਈਏ ਆਪਣੇ ਈਓ ਵਰਜ਼ਨ ਨੂੰ ਤੇ ਹੁਣ ਫ੍ਰੀ ਹੋ ਕੇ ਆਪਾਂ ਨਹਾ ਤੋਂ ਲਿਆ ਵੈਸੇ ਤਾਂ ਹੌਣ ਚੱਲਿਆ ਬਾਹਰਪੂਰ ਨੂੰ ਇਹ ਪਾਸੇ ਬਾਹਰ ਨਿਕਲ ਕੇ ਬਣਾਣੇ ਆ ਬਾਕੀ ਤੇ ਚਲੋ ਹੈਲੋ ਗਾਇਜ਼ ਬਣਾ ਰਹੇ ਹੋ ਵੀਡੀਓ ਜੋ ਤੇ ਵੀਡੀਓ ਨੰਡ ਤੱਕ ਵੇਖਿਆ ਜੇ ਲਾਈਕ ਤੇ ਵੀਡੀਓ ਲਾਈਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਮੋਟਰਸਾਈਕਲ ਲਾਈਕ ਚੱਲੀ ਆ ਹਾਂ ਜੀ ਮਿੱਤਰੋ ਅੱਜ ਗਰਾਊਂਡ ਪਿਆ ਖਾਲੀ ਕੋਈ ਨਹੀਂ ਆਇਆ ਇੱਥੇ ਕਿਉਂਕਿ ਗਰਮੀ ਬੜੀ ਏ ਤੇ ਮੁੰਡੇ ਆਣੋਂ वट ਗਏ ਨੇ ਪਿੱਛੇ ਕੱਲਾ ਰਿੰਪਲ ਹੀ ਲਗਾ ਹੁੰਦਾ ਬਸ ਤੇ ਕਿਉਂਕਿ ਕੁਝ ਗਰਮੀ ਲਾ ਲੋ ਤੇ ਕੁਝ ਆਪਣਾ ਜੀਰਿਆਂ ਜੀਰਿਆਂ ਲੱਗਣ ਦੀ ਐ ਕੁਝ ਉਧਰ ਬਿਜੀ ਨੇ ਬੰਦੇ ਸਾਡੇ ਟੀਮ ਮੈਂਬਰ ਤੇ ਤਾਂ ਕਰਕੇ ਬੰਦੇ ਆ ਨਹੀਂ ਰਹੇ ਚਲੋ ਬਾਕੀ ਆਪਾਂ ਵੀ ਘੀੜਾ ਘੂੜਾ ਕੱਢ ਕੇ ਹੋਰਾਂ ਪਰਾਂ ਦਾ ਤੇ ਚਲਦੇ ਆ ਘਰ ਵੱਲ ਨੂੰ ਤੇ ਉਹਨਾਂ ਖੇੜ ਤਾਂ ਖਾਦੇ ਨਹੀਂ ਕੀ ਕਰੀਏ ਫਿਰ ਅੱਥੇ ਘੀੜਾ ਘੂੜਾ ਕੱਢ ਲੈਨੇ ਅੱਡੇ ਦਾ ਤੇ ਕੰਮ ਫਿਰ ਕੇ ਘਰ ਚਲੇ ਜਾਨੇ ਆ ਜੀ ਲਓ ਜੀ ਆਪਾਂ ਪਹੁੰਚ ਗਏ ਅੱਡੇ ਤੇ ਚੱਲ 10 ਮਿੰਟ ਵੀਰੇ ਕੋਲ ਜਾਉਨੇ ਆ ਉੱਥੇ ਆਪਣਾ ਬੈਠ ਫੂਟ ਕੇ ਆ ਜਾਾਂਗੇ ਘੱਟੇ ਦੇ ਆਪਣੇ ਚੌਂਕੀ ਬਣੀ ਏ ਲਓ ਜੀ ਆਪਾਂ ਆ ਗਏ ਤਰਵੀਰੇ ਕੋਲ ਢਡੇ ਦੇ ਹੋਰ ਕਿੱਥੇ ਜਾਣਾ ਫਿਰ ਬਾਈ ਨੂੰ ਰੋਣ ਖੇਡਣਾ ਸੀ ਉਹ ਹੈ ਨਹੀਂ ਮੁੰਡੇ ਨਹੀਂ ਹੈ ਕੀ ਕਰੀਏ ਤੈਨੂੰ ਘਰੇ ਛੱਡਣਾ ਜੰਨੀ ਬੈਠਣਾ ਤੇ ਇਹ ਬਾਕੀ ਮੇਰਾ ਪਿੰਡ ਮੇਰਾ ਖੇਤ ਆਪਾਂ ਪਿੰਡ ਦੀ ਸਾਫ ਸੁੱਥਰੀ ਵੀਡੀਓ ਪੇਸ਼ ਕਰਦੇ ਰਹਿੰਨੇ ਆ ਤੇ ਆਪਾਂ ਪਹੁੰਚੇ ਆ ਉਹਦੇ ਯਾਰ ਕੋਲ ਦਲਬੀਰੇ ਕੋਲ ਹਾਂਜੀ ਦਲਬੀਰਾ ਜੀ ਕੀ ਹਾਲ ਚਾਲ ਹੈ ਠੀਕ ਠਾਕ ਚੱਲੋ ਵੀ ਗੱਲ ਕਰ ਰਿਹਾ ਤੇ ਠੀਕ ਹੈ ਜੀ ਬਾਕੀ ਹੁਣ ਆਪਾਂ ਥੋੜੇ ਬਲੇ ਗੱਲਾਂ ਮਾਰ ਲਈਏ ਦਲਬੀਰੇ ਨਾਲ ਤੇ ਫੇਰ ਆਪਾਂ ਅੱਗੇ ਬਣਾਵਾਂਗੇ ਵੀਡੀਓ ਜੀ हां जी मित्राओ दे आपा आए हां पुल्ला रेडी छोटे कामसाना करतो ते आपा बड़ा बड़ा ਕਰਕੇ ਚੱਲੀਏ ਪਿੰਡ ਨੂੰ ਤੋਂ ਜਲ ਛੋਟੇ ਛੋਟੇ ਕੰਮ ਕਰਾਈਏ ਤੇ ਕਰਕੇ ਫਿਰ ਚੱਲਦੇ ਆ ਕਰਾਈਏ ਵਾਇਨੂਰ ਦੀ ਕਾਪੀ ਲੈਣੀ ਜੇ ਕਿਤੇ ਹੋਰ ਕੀ ਲੈਣਾ ਹੈ ਨਾ ਫੂਟ ਲੈਣੀ ਹੈ ਨਾ ਲੇ ਇੱਕ ਇੱਕ ਕਾਪੀ ਲੈ ਆਗੇ ਆ ਆ ਗਿਆ ਪੁਨਾਰੇ ਦੀ ਪੰਪ ਜਿਹੜਾ ਨਵਾਂ ਖੁੱਲਿਆ ਤੇ ਉਹ ਆ ਗਈ ਦੁਕਾਨ ਫਰੂਟ ਆਈ ਹਾਂਜੀ ਮਿੱਤਰੋ ਅੱਜ ਦੀ ਵੀਡੀਓ ਆਪਾਂ ਇੰਨੀ ਹੀ ਰੱਖਦੇ ਆ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਤੇ ਫਿਰ ਬੰਦੇ ਬੋਰ ਹੋ ਜਾਂਦੇ ਨੇ ਵੇਖਦੇ ਨਹੀਂਗੇ ਤੇ ਮਿਲਦੇ ਆ ਨੈਕਸਟ ਵੀਡੀਓ ਚ ਤੇ ਲਾਈਕ ਵਾਲੀ ਗੱਲ ਨਾ ਭੁੱਲਿਆ ਜੇ ਨਾਲੇ ਸਬਸਕ੍ਰਾਈਬ ਵਾਲੀ ਚੈਨਲ ਵਾਲੀ ਤੇ ਮਿਲਦੇ ਆ ਨੈਕਸਟ ਵੀਡੀਓ ਚ ਬਾਬਾ ਮਿਹਰ ਕਰੇ ਸਾਰੇ ਭਰਾਣ ਚੜ੍ਹਦੀ ਕਲਾ 'ਚ ਰੱਖੇ ਤੇ ਆਵਾਜ਼ ਵਾਲਾ ਕੰਮ ਵਾਲੇ ਸੈੱਟ ਹੋਇਆ ਨਹੀਂ ਕਿਉਂਕਿ ਮੈਗ ਨਹੀਂ ਮਿਲਿਆ ਆਪਾਂ ਹੁਣ ਔਲਿਆ ਨਹੀਂ ਮੰਗਾ ਲਿਆ ਆਪਾਂ ਮਿਸ਼ਉਆਬ ਤੋਂ ਚਲੋ ਠੀਕ ਹੈ ਜੀ ਬਾਏ ਬਾਏ ਰੱਬ ਰੱਖਾ ਜੀ